ਆਸ਼ਾਪੂਰਨੀ ਮਾਤਾ ਜੀ ਦੇ ਜਾਗਰਣ ਦੇ ਉਪਲਕਸ਼ 'ਚ ਮਹਾਮਾਈ ਦੇ ਮੰਦਿਰ ਵਿੱਚ ਹਾਜ਼ਰ ਹੋਏ ਆ। 55ਵਾਂ ਜਾਗਰਣ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ ਮਾਂ ਆਸ਼ਾਪੂਰਨੀ ਮਾਤਾ ਜੀ ਦਾ, ਔਰ ਸਾਰੇ ਸ਼ਹਿਰ ਅੱਗੇ ਇਹ ਅਪੀਲ ਹੈ ਵੀ ਜਗਰਾਤੇ 'ਚ ਪਹੁੰਚ ਕੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਔਰ ਮਹਾਮਾਈ ਜੀ ਅੱਗੇ ਇਹੋ ਹੀ ਪ੍ਰਾਰਥਨਾ ਹੈ ਕਿ ਆਪਣੇ ਸ਼ਹਿਰ ਨੂੰ ਸੁੱਖ ਸ਼ਾਂਤੀ, ਸਾਰੇ ਦੇਸ਼ ਨੂੰ ਸੁੱਖ ਸ਼ਾਂਤੀ, ਬੱਚਿਆਂ ਨੂੰ ਸੁੱਖ ਸ਼ਾਂਤੀ ਔਰ ਸਾਰੇ ਸ਼ਹਿਰ ਨੂੰ ਸੁੱਖ ਸ਼ਾਂਤੀ ਪ੍ਰਭੂ ਬਖਸ਼ੇ ਔਰ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਮਹਾਮਾਈ ਬਣਾ ਕੇ ਰੱਖੇ। ਇਹੋ ਹੀ ਮਹਾਮਾਈ ਅੱਗੇ ਅਰਦਾਸ ਹੈ, ਇਹੋ ਹੀ ਬੇਨਤੀ ਹੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਜੈਕਾਰਾ ਮਾਂ ਆਸ਼ਾਪੂਰਨੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜਿਸ ਤਰ੍ਹਾਂ ਕਿ ਸ਼ਹਿਰ ਵਾਸੀ ਜਾਣਦੇ ਨੇ, ਮਾਂ ਆਸ਼ਾਪੂਰਨੀ ਜੀ ਦਾ 55ਵਾਂ ਵਾਰਸ਼ਿਕ ਜਾਗਰਣ ਐਤਵਾਰ ਰਾਮਲੀਲਾ ਗਰਾਊਂਡ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਮਾਂ ਦੇ ਭਗਤਾਂ ਨੂੰ ਬੇਨਤੀ ਕਰਨਾ, ਜਾਗਰਣ ਦੇ ਵਿੱਚ ਆ ਕੇ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਵਧੀਆ ਵਧੀਆ ਭੇਟਾਂ ਸੁਣਨ, ਆਪਣਾ ਜੀਵਨ ਸਫਲ ਕਰਨ। ਅੱਜ ਜਿਹੜੇ ਮਾਂ ਦੇ ਭਗਤ ਮਾਂ ਦੇ ਦਰਬਾਰ ਦੇ ਵਿੱਚ ਸ਼ੋਭਾ ਯਾਤਰਾ 'ਚ ਹਾਜ਼ਰ ਹੋਏ ਨੇ, ਮੈਂ ਮਾਂ ਅੱਗੇ ਬੇਨਤੀ ਕਰਨਾ, ਇਹਨਾਂ ਦੇ ਸਿਰ ਦੇ ਉੱਤੇ ਆਸ਼ੀਰਵਾਦ ਦਾ ਹੱਥ ਰੱਖਣ, ਕੰਮਕਾਜ 'ਚ ਵਾਧੇ ਪਾਉਣ, ਪਰਿਵਾਰ 'ਚ ਸੁੱਖ ਵਰਤਾਉਣ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਜਿਵੇਂ ਕਿ ਤੁਸੀਂ ਸਾਰੇ ਸ਼ਹਿਰ ਵਾਸੀ ਦੇਖਦੇ ਹੋ, ਹਰ ਸਾਲ ਮਾਂ ਆਸ਼ਾਪੂਰਨੀ ਜੀ ਸਾਡੇ ਸਾਰੇ ਸ਼ਹਿਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਦੇ ਨੇ। ਉਸੇ ਉਪਲਕਸ਼ ਦੇ ਵਿੱਚ ਸਾਰੀ ਕਮੇਟੀ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ ਕਮੇਟੀ ਦਾ, ਸਾਰੇ ਪ੍ਰਧਾਨ ਜੀ ਦਾ, ਸਾਰੇ ਹੀ ਅਹੁਦੇਦਾਰਾਂ ਦਾ, ਮੇਰੇ ਚਾਚਿਆਂ ਦਾ, ਮੇਰੇ ਤਾਇਆਂ ਦਾ, ਮੇਰੇ ਵੱਡੇ ਭਰਾਵਾਂ ਦਾ, ਦਾਸ ਨੂੰ ਅੱਜ ਮੌਕਾ ਦਿੱਤਾ ਇੱਥੇ ਆਉਣ ਦਾ। ਤੇ ਦੂਸਰੀ ਬੇਨਤੀ ਮੇਰੀ ਮਾਂ ਦੇ ਚਰਨਾਂ 'ਚ ਇਹ ਹੈ ਕਿ ਮਾਤਾ, ਸਾਡਾ ਪਠਾਨਕੋਟ ਹੈ, ਇਹਦੇ ਤੇ ਮਿਹਰ ਭਰਿਆ ਹੱਥ ਰੱਖੋ ਹਮੇਸ਼ਾ। ਸਾਰੇ ਹੀ ਏਕਤਾ ਦੇ ਨਾਲ, ਭਾਈਚਾਰੇ ਦੇ ਨਾਲ ਅਸੀਂ ਪਠਾਨਕੋਟ ਦੀ ਤਰੱਕੀ ਦੀ ਅਰਦਾਸ ਕਰਦੇ ਹਾਂ ਤੇ ਤੁਹਾਡੇ ਚਰਨਾਂ ਦੇ ਵਿੱਚ ਅਰਜ਼ੀ ਲਾਉਂਦੇ ਹਾਂ। ਬਹੁਤ ਬਹੁਤ ਧੰਨਵਾਦ ਹੈ ਜੀ।